ਆਹ ਸਾਡੇ ਮੰਮੀ ਹੁਣੀ ਪੌਂਡ ਸਾਫ਼ ਕਰੀ ਜਾਂਦੇ ਆ। ਮੰਮੀ ਇਹ ਨਾਲ ਸਾਡਾ ਉਹ ਸੀਰੀ ਏ। ਫਿਰ ਆਪਦਾ ਕੰਮ ਤਾਂ ਆਪ ਹੀ ਕਰਨਾ ਹੁੰਦਾ ਏ। ਮੈਂ ਵੀ ਕਰਵਾਉਂਦੀ ਹੁੰਦੀ ਮੰਮੀ ਨਾਲ ਕੰਮ, ਪਰ ਅੱਜ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਇੱਕ। ਆਹ ਅਸੀਂ ਪੱਖੇ ਰੱਸੀਆਂ ਬੰਨ੍ਹ ਕੇ ਲਾਇਆ ਹੈਗਾ, ਬਾਹਲਾ ਹੀ ਫਾਇਦਾ ਇਹਦਾ ਕਿ ਬਾਰ-ਬਾਰ ਇਹਨਾਂ ਨੂੰ ਕੱਢਣਾ ਨਹੀਂ ਪੈਂਦਾ ਹੈਗਾ ਕਿ ਜਾਂ ਗੱਡਣੇ ਨਹੀਂ ਪੈਂਦੇ ਬਾਰ-ਬਾਰ, ਹੈ ਨਾ। ਰੱਸੀਆਂ ਬੰਨੀਆਂ, ਪਾਣੀ ਭਰ ਦਾਂਗੇ ਤਾਂ ਇਹ ਫਲੋਟ ਕਰਕੇ ਉੱਪਰ ਆ ਜਾਣਗੇ, ਕੱਢ ਦਿੱਤਾ ਤਾਂ ਨੀਚੇ ਚਲ ਗਿਆ। ਤੁਹਾਨੂੰ ਪੌਂਡ ਦਿਖਾਉਂਦੇ ਦੂਸਰੇ। ਆਹ ਸਾਡੇ ਕੱਚੇ ਪੌਂਡ ਆ। ਆਹ ਪਾਪਾ ਨੇ ਹੁਣੇ ਹੀ ਵਾਏ ਆ ਜੀ। ਉਹ ਦੇਖੋ ਪਾਪਾ ਲੱਗੇ ਪਏ ਆ ਟਰੈਕਟਰ ਤੇ। ਆਹ ਸੁੱਕ ਗਿਆ ਹੈਗਾ। ਸਭ ਤੋਂ ਪਹਿਲੇ ਅਸੀਂ ਇਹਨੂੰ ਹੀ ਪੀ ਲਾਈਨ ਕਰਵਾਇਆ ਹੈਗਾ ਹੈ। ਪੀ ਲਾਈਨ ਕਰਨ ਦਾ ਇਹ ਫਾਇਦਾ ਹੈਗਾ ਕਿ ਇਹਦੇ ਵਿੱਚ ਸੀਪੇਜ ਬਹੁਤ ਘੱਟ ਹੁੰਦੀ ਹੈਗੀ ਹੈ ਔਰ ਮਤਲਬ ਸਾਡਾ ਖੁਦ ਦਾ ਐਕਸਪੀਰੀਅੰਸ ਹੈ, ਇਹਦੇ ਵਿੱਚ ਬੱਚਾ ਵੀ ਜਲਦੀ ਵੱਡਾ ਹੋ ਜਾਂਦਾ ਹੈ ਔਰ ਮਤਲਬ ਖਰਚਾ ਘੱਟ ਹੁੰਦਾ ਹੈਗਾ ਇਹਦੇ ਵਿੱਚ। ਵੀ ਜਿਵੇਂ ਆਹ ਕੱਚੇ ਪੌਂਡ ਹੈ, ਇਹਦੇ ਵਿੱਚ ਸੀਪੇਜ ਵੀ ਜ਼ਿਆਦਾ ਹੁੰਦੀ ਹੈ, ਹੈ ਨਾ, ਮੋਟਰ ਵਗੈਰਾ ਜ਼ਿਆਦਾ ਚੱਲਦੀ ਹੈ ਔਰ ਮਿਨਰਲ, ਪੋਟਾਸ਼, ਮੈਗਨੀਸ਼ੀਅਮ ਇਹ ਜ਼ਿਆਦਾ ਜਾਂਦਾ ਏ। ਇਹਨਾਂ ਦੇ ਕੱਚੇ ਪੌਂਡਾਂ ਦੇ ਅਕੋਰਡਿੰਗ ਇਹਦੇ ਵਿੱਚ ਪੀ ਲਾਈਨ ਵਾਲੇ ਵਿੱਚ ਘੱਟ ਪੈਂਦਾ, ਮਤਲਬ ਪੋਟਾਸ਼, ਮੈਗਨੀਸ਼ੀਅਮ ਬਹੁਤ ਘੱਟ ਪੈਂਦਾ। ਮੰਨ ਲਓ ਅਗਰ ਕੱਚੇ ਪੌਂਡਾਂ ਵਿੱਚ ਤੁਸੀਂ ਹਫ਼ਤੇ ਹਫ਼ਤੇ ਬਾਅਦ ਪਾਉਂਦੇ ਪਏ ਹੋ, ਤਾਂ ਇਹਦੇ ਵਿੱਚ ਤੁਸੀਂ ਮਹੀਨੇ 'ਚ ਇੱਕ ਵਾਰੀ ਲਾ ਲਓ, ਮਹੀਨੇ 'ਚ ਇੱਕ ਵਾਰੀ ਆਪਾਂ ਪਾ ਸਕਦੇ ਔਰ ਵਧੀਆ ਰਿਜ਼ਲਟ ਆਉਂਦਾ ਹੈਗਾ। ਔਰ ਸਾਡਾ ਖੁਦ ਦਾ ਐਕਸਪੀਰੀਅੰਸ ਹੈ, ਮੈਂ ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਅਸੀਂ ਨੱਬੇ ਦਿਨ ਦੇ ਵਿੱਚ ਪੱਚੀ ਗ੍ਰਾਮ ਦਾ ਝੀਂਗਾ ਜਿਹੜਾ ਹੈਗਾ ਉਹ ਅਸੀਂ ਕੱਢਿਆ ਹੈਗਾ ਏ। ਉਹ ਪਾਪਾ ਪੌਂਡ ਵਾਹੁੰਦੇ ਪਏ ਆ। ਇਸ ਵਾਰ ਅਸੀਂ ਲੇਟ ਹੋ ਗਏ ਕਿਉਂਕਿ ਅਸੀਂ ਤਿੰਨ ਕਰੋਪ ਕੀਤੇ ਸੀਗੇ, ਤਿੰਨ ਵਾਰ ਝੀਂਗਾ ਮੱਛੀ ਪਾਈ ਸੀਗੀ। ਤਿੰਨ ਵਾਰ ਪਾਉਣ ਦਾ ਸਿਰਫ ਇਹ।